ਮੈਂ ਦੇਖ ਰਿਹਾ ਗੱਡੀਆਂ ਦੇ ਨੰਬਰ ਜਿਹੜੇ ਹੈ ਇਹ 2345, ਇਹ ਕਿਉਂ ਰੱਖੇ ਹੋਏ ਆ?
ਆਦਮੀ ਚੜ੍ਹਦੀ ਕਲਾ ਦਾ ਨੰਬਰ ਹੈ 2345। ਆਹ 1940 ਵਰਲਡ ਵਾਰ ਦੀ ਗੱਡੀ ਹੈ, 1940 ਦੀ ਵਿਲੀਜ਼ ਹੈ, ਇਹਨੂੰ MB ਕਹਿੰਦੇ ਸੀਗੇ। ਆਹ 1980 ਦੇ ਵਿੱਚ ਜਿਹੜਾ ਲੈਂਡ ਕਰੂਜ਼ਰ ਆਇਆ ਸੀ, ਆਹ ਹਿੰਦੁਸਤਾਨ 'ਚ 50 ਆਈ ਸੀ। ਆਹ ਚਾਹ ਦੇ ਬਾਗਾਂ ਵਾਸਤੇ ਆਏ ਸੀ, ਕਿਉਂਕਿ ਚਾਹ ਦੇ ਬਾਗ 4x4 ਚਾਹੀਦੀ ਹੁੰਦੀ ਸੀ, ਉਹਨਾਂ ਵਾਸਤੇ 50 ਗੱਡੀਆਂ ਹਿੰਦੁਸਤਾਨ 'ਚ ਆਈਆਂ ਸੀ ਔਰ 50 ਵਿੱਚੋਂ ਇੱਕ ਆਹ ਹੈ। ਆਹ ਬੇਸਿਕਲੀ ਇੱਕ ਆਰਮੀ ਆਫੀਸਰ ਪਠਾਨਕੋਟ ਪੋਸਟਡ ਸੀ, ਉਹਨੇ ਲੈ ਲਿਆ। ਉੱਥੋਂ ਇੱਕ ਉਹਦੇ ਰਿਸ਼ਤੇਦਾਰ ਫਾਜ਼ਿਲਕਾ ਨੇ ਲੈ ਲਿਆ। ਫਾਜ਼ਿਲਕਾ ਵਾਲੇ ਬੰਦੇ ਨੇ ਕਲਕੱਤੇ ਵੇਚਤਾ, ਫਿਰ ਕਲਕੱਤੇੋਂ ਮੈਂ ਖਰੀਦਿਆ। ਕਾਫੀ ਫਿਲਮਾਂ 'ਚ, ਕਾਫੀ ਗਾਣਿਆਂ 'ਚ ਆਇਆ ਹੋਇਆ। ਹੁਣ ਮੈਂ ਦੇਣਾ ਬੰਦ ਕਰ ਦਿੱਤਾ। ਆਹ ਇੰਡੀਕੇਟਰ ਤੋੜਤੇ ਆ, ਨਵੇਂ ਓਰੀਜਨਲ ਨਹੀਂ, ਆਹ ਡੁਪਲੀਕੇਟ ਜਿਹੇ ਲੱਗੇ ਹੋਏ ਆ, ਆਹ ਮਿਲਦੇ ਹੀ ਨਹੀਂ। ਆਹ 1700 ਦਾ ਬਣਿਆ ਹੋਇਆ ਦਰਵਾਜ਼ਾ। ਜੇ ਚੀਜ਼ ਆਪਾਂ ਰੱਖ ਲਾਂਗੇ ਤਾਂ ਮੇਨਟੇਨ ਹੋ ਜਾਂਦੀ ਹੈ, ਨਹੀਂ ਤੇ ਖਰਾਬ ਹੋ ਜਾਂਦੀ ਹੈ। ਅਸੀਂ ਹਿੰਦੁਸਤਾਨ ਦੇ we were first importers of race horses in the country. ਸਭ ਤੋਂ ਪਹਿਲਾਂ ਥੌਰੋਬ੍ਰੈਡ ਘੋੜੇ ਹੁੰਦੇ ਸੀ ਹਿੰਦੁਸਤਾਨ ਤੇ, ਔਨ ਲਾਇਸੈਂਸ ਅਸੀਂ ਇੰਪੋਰਟ ਕੀਤੇ। ਪਹਿਲਾ ਇੰਪੋਰਟ ਦਾ ਲਾਇਸੈਂਸ ਸਾਡੇ ਕੋਲ ਇੰਡੀਆ ਦਾ ਸਾਡੇ ਕੋਲ ਨਹੀਂ। ਅਸੀਂ ਲੰਡਨ ਤੋਂ ਤੇ ਅਮਰੀਕਾ ਤੋਂ ਪਹਿਲੇ ਘੋੜੇ ਅਸੀਂ ਇੰਪੋਰਟ ਕੀਤੇ। ਰੌਕ। ਐਵੇਂ ਕੋਈ ਗੰਦ ਕਰੇ ਤਾਂ ਇਹ ਢਾਲ ਉਧਰ ਨੂੰ ਹੈ, ਧੋਤਾ ਜਾਂਦਾ, ਚਿੱਚੜਾਂ ਤੋਂ ਬਚਤ ਰਹਿੰਦੀ ਹੈ। ਥੱਲੇ ਟਾਈਲਸ ਲੱਗੀ ਹੋਈ ਸਾਰੇ 'ਚ, ਚਿੱਚੜ ਨਹੀਂ ਆਉਂਦੇ। ਵਿੱਚ AC ਲੱਗਿਆ ਹੋਇਆ, ਗਰਮੀ 'ਚ ਜਦੋਂ ਪ੍ਰੋਬਲਮ ਆਵੇ। ਗੱਪ ਬਹੁਤ ਹੈ ਲਾਈਨ ਦੇ ਵਿੱਚ।
ਗੱਪ ਹੈ ਲਾਈਨ 'ਚ।
ਲਾਈਨ 'ਚ ਗੱਪ ਬਹੁਤ ਹੈ।
ਘੋੜੇ।
ਮੇਰਾ ਕਰੋੜ ਦਾ ਵਿਕ ਗਿਆ, ਮੇਰਾ 1.5 ਕਰੋੜ ਦਾ ਵਿਕ ਗਿਆ। ਉਹ ਵਿਕਿਆ ਹੁੰਦਾ, ਚਲੋ ਮਹਿੰਗਾ 40-50 ਲੱਖ ਦਾ ਵਿਕਿਆ ਹੁੰਦਾ, ਨਾਲ 50 ਲੱਖ ਕੋਲੋਂ ਜੋੜਦੇ ਨੇ। ਇਹ 64 ਇੰਚ ਦੀ ਹਾਈਟ ਹੈ, ਪਰ ਬੜਾ ਸ਼ਰੀਫ ਘੋੜਾ ਹੈ, ਹਨਾ। ਆਮ ਸਾਨ ਘੋੜਾ ਤੁਸੀਂ ਦੇਖਦੇ ਹੋ, ਸ਼ੋਅ ਤੇ ਜਾਂਦੇ ਹੋ, ਦੋ ਦੋ ਬੰਦੇ ਫੜ ਕੇ ਲਿਆਉਂਦੇ ਆ, ਲਗਾਮ ਪਾਏ ਹੁੰਦੇ ਆ, ਹਨਾ। ਹੁਣ ਤੁਹਾਡੇ ਕੋਲ ਲਗਾਮ ਹੀ ਨਹੀਂ ਪਾਈ ਆਪਾਂ, ਉਹ ਰੱਸਾ ਫੜ ਕੇ ਲਿਆਉਣ ਵਾਲੇ ਘੋੜੀਆਂ ਕੋਲੇ ਖੜ ਗਏ, ਕੋਈ ਐਗਰੈਸ਼ਨ ਨਹੀਂ। ਆਹ ਵਿਲੀਜ਼ ਦੀ ਓਰੀਜਨਲ ਜੀਪ ਹੈ। ਆਹ ਕਮਿਸ਼ਨਰ ਆਫ ਪੁਲਿਸ ਕੈਲਕਟਾ ਦੀ ਗੱਡੀ ਹੈ। ਮੈਂ ਇਹਦੇ ਤੇ ਸ਼ਿਮਲੇ ਵੀ ਗਿਆ ਮੈਂ, ਮੇਰਾ ਸ਼ਿਮਲੇ ਕੋਲੇ ਘਰ ਹੈਗਾ। ਮੈਂ ਦੋ ਤਿੰਨ ਵਾਰੀ ਇਹ ਸ਼ਿਮਲੇ ਗਿਆ, ਲੌਂਗ ਡਰਾਈਵ ਤੇ ਗਿਆ। ਲੈਫਟ ਹੈਂਡ ਡਰਾਈਵ ਹੈ, ਪੈਟਰੋਲ ਹੈ।
ਤਾਂ ਅੱਜ ਤੁਹਾਨੂੰ ਸ਼ੌਂਕੀ ਸਰਦਾਰ ਰਾਹੁਲ ਸਿੱਧੂ ਦੇ ਨਾਲ ਮਿਲਾਉਣ ਜਾ ਰਹੇ ਹਾਂ। ਰਾਹੁਲ ਸਿੱਧੂ ਜ਼ਰੂਰ ਸਿਆਸੀ ਵੀ ਰਹੇ ਨੇ, ਸ਼ੌਂਕ ਵੀ ਇਹਨਾਂ ਦੇ ਨਿਰਾਲੇ ਨੇ। ਇਹਨਾਂ ਦੇ ਪਿਤਾ ਜੀ ਭਾਈ ਕੁੱਕੂ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ, ਉਹ MLA ਰਹੇ ਨੇ ਅਤੇ ਇਹਨਾਂ ਦੇ ਤਾਇਆ ਜੀ MP ਰਹੇ ਨੇ। ਪਰ ਸਭ ਤੋਂ ਵੱਡੀ ਗੱਲ, ਸਿਆਸਤਦਾਨ ਤਾਂ ਵੱਡੇ ਰਹੇ ਨੇ, ਪਰ ਅੱਜ ਵੀ ਜਿਹੜਾ ਪਰਿਵਾਰ ਹੈ ਉਹ ਇਕੱਠਾ ਰਹਿ ਰਿਹਾ। ਬੱਚੇ ਜਿਹੜੇ ਨੇ ਉਹ ਸਾਰੇ ਇਕੱਠੇ ਰਹਿ ਰਹੇ ਨੇ ਤੇ ਸ਼ੌਂਕ ਵੀ ਇਹਨਾਂ ਦੇ ਨਿਰਾਲੇ ਨੇ। ਸ਼ੌਂਕ ਜਿਹੜੇ ਨੇ ਉਹ ਘੋੜੀਆਂ ਰੱਖਣ ਦੇ ਨੇ, ਸ਼ੌਂਕ ਜਿਹੜੇ ਨੇ ਉਹ ਗੱਡੀਆਂ ਰੱਖਣ ਦੇ ਨੇ ਤੇ ਸ਼ੌਂਕ ਜਿਹੜੇ ਨੇ ਉਹ ਕੁੱਤੇ ਪਾਲਣ ਦੇ, ਜਿਹਨੂੰ ਡੌਗਸ ਵੀ ਕਹਿੰਦੇ ਆ, ਉਹਨਾਂ ਨੂੰ ਪਾਲਣ ਦੇ ਵੀ ਨੇ। ਤੇ ਅੱਜ ਇਹਨਾਂ ਦੇ ਸ਼ੌਂਕ ਜਿਹੜੇ ਨੇ, ਇਹ ਸ਼ੌਂਕੀ ਸਰਦਾਰ ਦੇ ਅਸੀਂ ਦੇਖਦੇ ਹਾਂ। ਜ਼ਰੂਰ ਇਹਨਾਂ ਨੂੰ ਵੈਪਨਸ ਕਲੈਕਟ ਕਰਨ ਦੇ ਵੀ ਸ਼ੌਂਕ ਹੈ, ਪਰ ਜੇ ਆਪਾਂ ਹਥਿਆਰ ਦੀ ਗੱਲ ਕਰੀਏ ਤਾਂ ਆਪਾਂ ਉਹਨੂੰ ਨੈਗੇਟਿਵ ਨਾ ਲਈਏ, ਪੋਜ਼ਿਟਿਵ ਦੀ ਵੀ ਗੱਲ ਕਰੀਏ, ਕਿਉਂਕਿ ਹਥਿਆਰ ਜੇ ਕਹਿੰਦੇ ਆ ਤਾਂ ਆਪਣੇ ਵਾਸਤੇ ਹੁੰਦੇ ਆ, ਆਪਣੀ ਰਖਵਾਲੀ ਵਾਸਤੇ ਹੁੰਦੇ ਆ। ਤਾਂ ਬਾਈ ਨਾਲ ਗੱਲਬਾਤ ਕਰਦੇ ਆ, ਜ਼ਿਆਦਾ ਸਮਾਂ ਨਹੀਂ ਲੈਂਦੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਬਾਈ, ਕੀ ਹਾਲ ਹੈ ਤੁਹਾਡਾ? How are you? ਠੀਕ ਠਾਕ ਸਾਰੇ?
ਬਹੁਤ ਵਧੀਆ ਜੀ। ਰਾਹੁਲ ਜੀ, ਮੈਂ ਸ਼ੌਂਕ ਦੀ ਗੱਲ ਕੀਤੀ, ਸ਼ੌਂਕੀ ਸਰਦਾਰ, ਜਿਵੇਂ ਕਿ ਸਾਡੀ ਸੀਰੀਜ਼ ਸ਼ੁਰੂਆਤ ਤੋਂ ਚੱਲਦੀ ਆ ਰਹੀ ਹੈ, ਸ਼ੌਂਕੀ ਸਰਦਾਰ ਦੇ ਵਿੱਚ ਅੱਜ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਤੇ ਦੂਜੇ ਪਾਸੇ ਅੱਜ ਸ਼ੌਂਕ ਜਿਹੜੇ ਨੇ ਉਸ ਦੇ ਨਾਲ ਜ਼ਰੂਰ ਜਾਣੂ ਕਰਾਈਏ, ਪਰ ਉਸ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਇਤਿਹਾਸ ਬਾਰੇ ਦੱਸ ਦਿਓ। ਮੈਂ ਜ਼ਰੂਰ ਪਹਿਲਾਂ ਦੱਸਿਆ ਵੀ ਤੁਹਾਡੇ ਤਾਇਆ ਜੀ ਵੀ ਜਿਹੜੇ ਨੇ ਉਹ ਵੀ MP ਰਹੇ ਨੇ, ਵੱਡਾ ਤੁਹਾਡੀ ਜਿਹੜੀ ਫੈਮਿਲੀ ਆ ਉਹਦਾ ਸਿਆਸਤ ਦਾ ਬੈਕਗਰਾਉਂਡ ਰਿਹਾ, ਉਸ ਦੇ ਬਾਰੇ ਜ਼ਰੂਰ ਦੱਸੋ।
Thank you so much ਜੀ, ਬਹੁਤ ਮਿਹਰਬਾਨੀ, ਧੰਨਵਾਦ। ਐਕਚੁਅਲੀ ਜਿਹੜੀ ਜੇ ਆਪਾਂ ਸਿਆਸਤ ਦੀ ਗੱਲ ਕਰੀਏ, ਮੁਕਤਸਰ ਸਾਹਿਬ ਦੀ ਧਰਤੀ ਤੇ ਖੜੇ ਹਾਂ। ਸਾਡੇ ਪਰਿਵਾਰ ਨੂੰ ਸਾਨੂੰ ਭਾਈ ਕਹਿੰਦੇ ਆ, ਸਾਡੇ ਨਾਂ ਅੱਗੇ ਭਾਈ ਲੱਗਦਾ ਹੈ, ਭਾਈ ਰਾਹੁਲ, ਭਾਈ ਹਰਪਾਲ ਸਿੰਘ ਕੁੱਕੂ, ਛੋਟਾ ਨਾਂ ਕੁੱਕੂ ਹੈ, ਭਾਈ ਸ਼ਮਿੰਦਰ ਸਿੰਘ, ਭਾਈ ਨਰਿੰਦਰ ਸਿੰਘ। ਗੁਰੂ ਮਹਾਰਾਜ ਨੇ ਸਾਡੇ ਪਰਿਵਾਰ ਨੂੰ ਨਾਂ ਦੀ ਬਖਸ਼ਿਸ਼ ਕੀਤੀ, ਇੱਕ ਖਿਤਾਬ ਦਿੱਤਾ। ਜੇ ਇਹਦੇ ਇਤਿਹਾਸ ਦੀ ਪੁਰਾਣੀ ਗੱਲ ਕਰੀਏ, ਸਾਡਾ ਪੁਰਾਣਾ ਪਿੰਡ, ਪਿੰਡ ਅਬਲੂ ਕੋਟਲੀ ਸੀਗਾ। ਜਦੋਂ ਇੱਥੇ ਗੁਰੂ ਮਹਾਰਾਜ ਦੀ ਮੁਗਲਾਂ ਨਾਲ ਜੰਗ ਹੋਈ ਹੈ, ਉਹ ਸ਼ਹਾਦਤਾਂ ਹੋਈਆਂ, ਉਦੋਂ ਗੁਰੂ ਮਹਾਰਾਜ ਸਾਹਿਬ ਨੇ ਚਿੱਠੀ ਲਿਖੀ ਕਿ ਭਾਈ ਸਾਹਿਬ, ਤੁਸੀਂ ਇਹਦੀ ਸੇਵਾ ਕਰੋ।
ਤਾਂ ਸਾਡਾ ਪਰਿਵਾਰ ਪਿੰਡ ਅਬਲੂ ਕੋਟੀ ਤੋਂ ਮੁਕਤਸਰ ਸਾਹਿਬ ਆਇਆ। ਮੁਕਤਸਰ ਸਾਹਿਬ ਨਾਲ ਖਿਦਰਾਣੀ ਢਾਬ ਸੀ। ਜੋ ਸਾਡਾ ਘਰ ਸੀਗਾ, ਉਹ ਗੁਰੂ ਘਰ ਦੇ ਬਿਲਕੁਲ ਨਾਲ ਹੁੰਦਾ ਸੀ। ਤੇ ਜਦੋਂ ਗੁਰੂ ਮਹਾਰਾਜ ਦਾ ਹੁਕਮ ਆਇਆ, ਫਿਰ ਸਾਡੇ ਪੁਰਾਣਾ ਜੋ ਕਲਚਰ ਸੀਗਾ, ਬਲਦ ਹੁੰਦੇ ਸੀ, ਗੱਡੇ ਹੁੰਦੇ ਸੀ। ਸਾਡੇ ਪਰਿਵਾਰ ਨੇ ਕੋਟਕਪੂਰੇ ਭੱਠੇ ਹੁੰਦੇ ਸੀ ਇੱਟਾਂ ਦੇ। ਕੋਟਕਪੂਰੇ ਇੱਕ ਫਿਰ ਰਿਆਸਤ ਦਾ ਕਿਲ੍ਹਾ ਢਹਿਆ ਸੀਗਾ ਫਾਜ਼ਿਲਕਾ ਏਰੀਏ 'ਚ, ਉੱਥੋਂ ਇੱਟਾਂ ਇਕੱਠੀਆਂ ਕਰਕੇ ਗੁਰੂ ਘਰ ਦੀ ਸੇਵਾ ਕੀਤੀ। ਸਾਡਾ ਪੁਰਾਣਾ ਘਰ ਵੀ ਗੁਰੂ ਘਰ ਦੇ ਨਾਲ ਸੀ। ਅਸੀਂ ਇੱਥੇ ਖੜ੍ਹੇ ਹਾਂ, 1950 'ਚ ਫਿਰ ਅਸੀਂ ਉੱਥੋਂ ਇੱਥੇ ਆ ਗਏ ਤੇ ਭਾਈ ਦਾ ਖਿਤਾਬ ਗੁਰੂ ਮਹਾਰਾਜ ਸਾਹਿਬ ਨੇ ਦਿੱਤਾ। ਪਹਿਲਾਂ ਮੁਕਤਸਰ ਸਾਹਿਬ ਦਾ ਨਾਂ ਖਿਦਰਾਣੀ ਢਾਬ ਸੀ, ਉਦੋਂ ਬਾਅਦ ਸ਼੍ਰੀ ਮੁਕਤਸਰ ਸਾਹਿਬ ਪਿਆ। ਸੋ ਭਰਾਵੋ, ਆਹੀ ਹੈ। ਤੇ ਜੇ ਪੁਰਾਣੀ ਸਿਆਸਤ ਦੀ ਗੱਲ ਕਰੀਏ, ਸਿਆਸਤ ਬਦਲ ਗਈ। ਪਹਿਲਾਂ ਸਿਆਸਤ ਸੀ ਸੇਵਾ ਦੀ, ਲੋਕਾਂ ਦੀ ਸਹਾਇਤਾ ਦੀ। ਅੱਜ ਸਿਆਸੀ ਬੰਦੇ ਆਪਦੇ ਪਰਿਵਾਰ ਦੀ ਸੇਵਾ ਕਰਦੇ, ਲੋਕਾਂ ਦੀ ਸੇਵਾ ਬਾਅਦ ਚ ਕਰਦੇ। ਪਹਿਲਾਂ ਛੋਟਾ ਜਿਹਾ ਸਿਸਟਮ ਹੁੰਦਾ ਹੈ, ਸਿਆਸਤ 'ਚ ਆ ਕੇ ਵੱਡਾ ਹੋ ਜਾਂਦਾ ਹੈ। ਪੋਲਿਟਿਕਸ, ਮੇਰੇ ਦਾਦਾ ਜੀ ਮਿਊਨਿਸਪਲ ਕਮੇਟੀ ਦੇ ਮੈਂਬਰ ਰਹੇ ਪਹਿਲਾਂ, ਮੇਰੇ ਪਹਿਲਾਂ ਪਿਤਾ, ਉਦੋਂ ਬਾਅਦ ਮੇਰੇ ਪਿਤਾ ਜੀ ਰਹੇ, ਮੇਰੇ ਤਾਇਆ ਜੀ ਐਮਪੀ ਰਹੇ, ਫਿਰ ਪਿਤਾ ਜੀ ਐਮਐਲਏ ਬਣੇ। ਮੈਂ youngest member Public Service Commission ਦਾ ਇੰਡੀਆ 'ਚ ਬਣਿਆ। ਮੈਂ ਸਭ ਤੋਂ ਛੋਟੀ ਉਮਰ ਦਾ ਬਾਰ ਐਸੋਸੀਏਸ਼ਨ ਦਾ ਪ੍ਰਧਾਨ ਇੰਡੀਆ 'ਚ ਰਿਹਾ। ਸੋ ਲੋਕਾਂ ਨੂੰ ਦਿੱਤਾ ਬਹੁਤ ਕੁਛ ਹੈ। ਅੱਜ ਮੈਂ ਤੁਹਾਡੇ ਕੋਲ ਜਿਹੜਾ ਖੜ੍ਹੇ ਗੱਲਾਂ ਕਰ ਰਿਹਾ, ਅੱਜ ਉਹ ਲੋਕਾਂ ਦੀਆਂ ਅਰਦਾਸਾਂ ਨੇ ਮੈਂ ਤੁਹਾਡਾ ਜਾਨ ਪਾਈ ਹੈ। ਤਾਂ ਮੇਰਾ ਐਕਸੀਡੈਂਟ ਹੋ ਚੁੱਕਿਆ ਸੀ, ਮੇਰਾ ਭੋਗ ਪੈ ਚੁੱਕਿਆ ਸੀ। 10 ਦਿਨ ਮੈਂ ਪੀਜੀਆਈ ਹਸਪੀਟਲ 'ਚ, ਕੋਈ ਚਾਂਸ ਨਹੀਂ ਸੀਗਾ। 10 ਦਿਨ ਨੂੰ ਕੋਈ ਡਾਕਟਰਾਂ ਨੇ ਜਵਾਬ ਸੀ। 10 ਦਿਨਾਂ 'ਚ ਜੋ ਜਾਨ ਪਈ ਹੈ, ਉਹ ਭੈਣ ਭਰਾ ਦੀ ਅਰਦਾਸਾਂ। ਸੋ ਸਾਨੂੰ ਪ੍ਰਮਾਤਮਾ ਨੇ, ਲੋਕਾਂ ਨੇ ਬਹੁਤ ਕੁਝ ਦਿੱਤਾ ਹੈ, ਮੈਨੂੰ ਬਹੁਤ ਕੁਝ ਦਿੱਤਾ ਹੈ, ਸਾਡੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ ਹੈ। ਅੱਜ ਸਾਡਾ ਹਿੱਸਾ ਬਣਦਾ ਹੈ ਲੋਕਾਂ ਨੂੰ ਵਾਪਸ ਕਰਨ ਦਾ। ਤੋ ਸਾਡੀ ਸਿਆਸਤ ਉਹ ਹੈ।
ਅਰਦਾਸ ਦੀ ਤਾਕਤ ਅੱਜ ਮੇਰੇ ਮੂਹਰੇ ਖੜ੍ਹੀ ਹੈ।
ਮੈਂ ਫਿਰ, ਭੈਣ ਭਰਾਵਾਂ ਦੀ ਅਰਦਾਸਾਂ, ਸਭ ਤੋਂ ਵੱਡੀ ਕਮਾਈ ਹੁੰਦੀ ਹੈ ਭੈਣ ਭਰਾਵਾਂ ਦੀ ਸਤਿਕਾਰ ਦੀ, ਪਿਆਰ ਦੀ, ਇੱਜ਼ਤ ਦੀ। ਜਿਹੜੇ ਸਾਡੇ ਸਿਆਸੀ ਬੰਦੇ ਹੈ, ਇਹਨਾਂ ਦੀ ਸੋਚ ਹੈ ਇਕੱਲੇ ਪੈਸੇ ਤਾਈਂ। ਉਹ ਲੋਕਾਂ ਨੂੰ ਇੱਕ ਖਿਡੌਣੇ ਵਾਂਗੂ ਵਰਤਦੇ ਹੈ। ਪਿਆਰ, ਸਤਿਕਾਰ, ਮੁਹੱਬਤ, ਇੱਜ਼ਤ ਉਹਨਾਂ ਵਾਸਤੇ ਕੋਈ ਚੀਜ਼ ਨਹੀਂ। ਸਾਡੇ ਵਾਸਤੇ ਸਤਿਕਾਰ, ਇੱਜ਼ਤ, ਪਿਆਰ ਸਭ ਤੋਂ ਉੱਤੇ ਹੈ। ਤੋ ਲੋਕਾਂ ਦਾ ਆਹੀ ਕਮਾਇਆ ਹੈ, ਆਹੀ ਕਮਾਉਣਾ ਹੈ। ਲੋਕਾਂ ਨੇ ਬਹੁਤ ਦਿੱਤਾ, ਲੋਕਾਂ ਦਾ ਵਾਪਸ ਕਰਨਾ ਹੈ।